ਸੀ ਇੱਥੇ?
ਇੱਥੇ ਹਸਪਤਾਲ 'ਚ ਆਏ ਸੀਗੇ ਜੀ।
ਤੇ ਕਿਵੇਂ ਇੱਥੇ ਆਰਓ ਤੇ ਖੜੇ ਹੋ ਤੁਸੀਂ?
ਆਰਓ ਤੇ ਪਾਣੀ ਲੈਣ ਆਏ ਸੀਗੇ ਜੀ। ਸਵੇਰ ਦਾ ਪਾਣੀ ਲੱਭੀ ਜਾਂਦੇ ਹਾਂ, ਪਾਣੀ ਨਹੀਂ ਮਿਲ ਰਿਹਾ ਹੈਗਾ। ਆਰਓ ਥਾਂ ਥਾਂ ਹੈਗੇ, ਪਾਣੀ ਹੈ ਨਹੀਂ ਗਾ।
ਆਰਓ ਤਾਂ ਚੱਲੀ ਜਾਂਦਾ ਸੀ, ਹੁਣ ਆਵਾਜ਼ ਆਈ ਜਾਂਦੀ ਹੈ ਕਿ ਚੱਲਦੇ ਨੇ।
ਨਾ ਜੀ, ਆਹ ਦੇਖੋ, ਪਾਣੀ ਤਾਂ ਹੈ ਨਹੀਂ ਗਾ।
ਬਸ ਉਹ ਖਾਲੀ ਚੱਲੀ ਜਾਂਦਾ, ਬਿਜਲੀ ਫੁੱਕੀ ਜਾਂਦੀ ਹੈ।
ਪਤਾ ਨਹੀਂ ਜੀ, ਖਾਲੀ ਚੱਲੀ ਜਾਂਦਾ ਫਿਰ ਜੀ। ਆਹ ਕਿਸੇ 'ਚ ਵੀ ਨਹੀਂ ਆਈ 'ਚ ਦਿਖਾ ਦਿੰਦੇ ਹਾਂ ਜੀ, ਆਹ ਦੇਖੋ।
ਹੁਣ ਜਿਵੇਂ ਇਹ ਕਿ ਮਤਲਬ ਕਿ ਸੰਸਥਾ ਵੱਲੋਂ, ਕਿਸੇ ਨਾਲ ਫੈਕਟਰੀਆਂ ਵੱਲੋਂ ਜਾਂ ਕਿਸੇ ਵੱਲੋਂ ਦਾਨ ਕੀਤੇ ਜਾਂਦੇ ਆ, ਪਰ ਪਾਣੀ ਫੇਰ ਵੀ ਨਹੀਂ ਪਾਇਆ ਜਾਂਦਾ, ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਨੂੰ ਤਾਂ ਜੀ ਹੁਣ ਫਿਰ ਜਦੋਂ ਐਡਾ ਲਾ ਰੱਖਿਆ ਜੀ, ਹੁਣ ਇਹਨਾਂ ਨੂੰ ਕੁਛ ਆਇਆ ਤਾਂ ਹੈ ਨਹੀਂ ਗਾ ਫਿਰ ਹੁਣ।
ਹੁਣ ਇਹ ਵੀ ਲੋਕਾਂ ਦੇ ਦਿੱਤੇ ਹੋਏ ਆ, ਪਰ ਪਾਣੀ ਵੀ ਨਹੀਂ ਪਾ ਸਕਦੇ ਇਹ ਕੋਈ ਸਰਕਾਰ ਦੇ।
ਹਾਂਜੀ। ਹਾਂਜੀ ਹਾਂਜੀ, ਸਾਰੇ ਜਿੰਨੇ ਹੈਗੇ ਸਾਰੇ ਹੀ ਖਾਲੀ ਪਏ ਆ। ਮੈਂ ਉੱਧਰੋਂ 2 ਘੰਟੇ ਹੋ ਗਏ ਭੌਂਕਦੇ ਫਿਰਦੇ ਨੂੰ, ਮੈਂ ਕਿਹਾ ਚੱਲ ਇੱਥੇ ਹੋਊ, ਇੱਥੇ ਵੀ ਹੈ ਨਹੀਂ।
ਕਿਤੇ ਇਹ ਤਾਂ ਨਹੀਂ ਕਿ ਵੀ ਇਹ ਕੋਈ ਕਿਤੇ ਕੰਟੀਨਾਂ ਤੋਂ ਪਾਣੀ ਲੈਣ ਤੇ ਜਾਣ ਕੇ ਬੰਦ ਕਰਦੇ ਹੋਣ?
ਪਤਾ ਨਹੀਂ ਜੀ, ਫਿਰ ਉਹਨਾਂ ਮੁੱਲ ਲੈਣੀ ਪਊਗੀ, 20-30 ਰੁਪਏ ਦੀ ਬੋਤਲ ਦੇਊਗਾ ਜੀ। ਉੱਧਰੋਂ ਅੰਦਰ ਲੱਗੀ ਜਾਂਦੇ ਆ, ਉੱਧਰ ਬਾਹਰ ਲੱਗੀ ਜਾਂਦੇ ਜੀ।
ਇਹ ਤਾਂ ਫਿਰ ਬਹੁਤ ਬੋਤਲਾਂ ਲੱਗ ਜਾਂਦੀਆਂ ਸ਼ਾਮ ਤੱਕ ਤਾਂ ਫਿਰ।
ਅਤੇ ਹੋਰ ਜੀ, ਹੁਣ ਸਵੇਰ ਦੇ ਮੁੱਲ ਲੈ ਕੇ ਜਾਈ ਜਾਂਦੇ ਹਾਂ ਜੀ, ਆਹ ਢਾਬੇ ਤੋਂ ਲੈ ਜਾਂਦੇ ਹਾਂ ਕਿ 20-25 ਰੁਪਏ ਦੀ ਬੋਤਲ।